ਮੰਮੀ ਨਾਲ ਉਹਨਾਂ ਨੇ ਜੋ ਕੀਤੀ, ਉਹਨਾਂ ਨਾਲ ਉਹੀ ਹੋਣੀ ਸੀਗੀ। ਉਹ ਗਲਤ ਸੀਗੇ। ਡੈਡੀ ਬਹੁਤ ਸਮਝਾਉਂਦੇ ਸੀਗੇ, ਵੀਡੀਓ ਪਾਉਂਦੇ ਸੀ ਗੰਦੀਆਂ ਮੰਦੀਆਂ ਇੰਸਟਾ 'ਤੇ। ਡੈਡੀ ਰੋਕਦੇ ਸੀ, ਬਹੁਤ ਸਮਝਾਉਂਦੇ ਸੀ, ਅਸੀਂ ਬਹੁਤ ਸਮਝਾਉਂਦੇ ਸੀ, ਇਹ ਨਹੀਂ ਸਮਝਦੇ ਸੀਗੇ। ਸ਼ੱਕ ਨਹੀਂ, ਪੂਰਾ ਯਕੀਨ ਹੀ ਸੀ। ਇਹਨਾਂ ਨੇ ਅੱਜ ਦਾ ਦਿਨ ਕੋਰਟ ਮੈਰਿਜ ਕਰਵਾਉਣੀ ਸੀ ਜਿਹੜੇ ਮੁੰਡੇ ਨਾਲ ਇਹ ਗੱਲ ਕਰਦੇ।
ਪਾਪਾ ਦਾ ਸ਼ੱਕ ਸਹੀ ਸੀ ਨਿਕਲਿਆ। ਉਹਨਾਂ ਦੇ ਨਾਲ ਜਿਹੜੇ ਅੱਜ ਮੁੰਡੇ ਨਾਲ ਅੱਜ ਵਿਆਹ ਕਰਾਉਣਾ ਸੀਗਾ, ਅੱਜ ਕੋਰਟ ਮੈਰਿਜ ਕਰਵਾਉਣੀ ਸੀਗੀ, ਤੇ ਉਹ ਅੱਜ ਦੇ ਦਿਨ ਹੀ ਹੋ ਗਿਆ ਜਿਹੜਾ ਕੋਈ ਹੋਣਾ ਸੀਗਾ।
ਮੰਮੀ ਨਾਲ ਉਹਨਾਂ ਨੇ ਜੋ ਕੀਤੀ, ਉਹਨਾਂ ਨਾਲ ਉਹੀ ਹੋਣੀ ਸੀਗੀ। ਉਹ ਗਲਤ ਸੀਗੇ। ਡੈਡੀ ਬਹੁਤ ਸਮਝਾਉਂਦੇ ਸੀਗੇ, ਸਮਝਦੇ ਨਹੀਂ ਸੀ। ਇੱਕ ਇਹ ਵੀਡੀਓ ਪਾਉਂਦੇ ਸੀ ਗੰਦੀਆਂ ਮੰਦੀਆਂ ਇੰਸਟਾ 'ਤੇ। ਡੈਡੀ ਰੋਕਦੇ ਸੀ, ਬਹੁਤ ਸਮਝਾਉਂਦੇ ਸੀ, ਅਸੀਂ ਬਹੁਤ ਸਮਝਾਉਂਦੇ ਸੀ, ਇਹ ਨਹੀਂ ਸਮਝਦੇ ਸੀਗੇ। ਇਹਨਾਂ ਦਾ ਡਿਵੋਰਸ ਹੋਇਆ ਸੀਗਾ। ਡਿਵੋਰਸ ਹੋਇਆ ਅਤੇ ਇਹਨਾਂ ਨੂੰ ਕਿਹਾ ਵੀ ਉਹਨਾਂ ਨੇ ਵੀ ਤੂੰ ਘਰੇ ਨਹੀਂ ਜਾਣਾ। ਇਹ ਘਰੇ ਚਲ ਗਏ। ਡੈਡੀ ਨੇ ਪੁਲਿਸ ਵਾਲਿਆਂ ਨੂੰ ਫੋਨ ਲਾਇਆ ਜਿੱਥੋਂ ਤਲਾਕ ਹੋਇਆ ਸੀਗਾ ਵੀ ਘਰੇ ਆ ਗਏ, ਇਹਨੂੰ ਕਿ ਚੱਲ ਜਾ। ਅਤੇ ਇਹ ਕਹਿੰਦੇ ਵੀ ਹਾਂ ਚੱਲ ਜਾਂਗੇ, ਚੱਲ ਜਾਂਗੇ। ਇਹ ਬਾਅਦ 'ਚ ਕਹਿੰਦੀ ਮੈਂ ਨਹੀਂ ਜਾਣਾ ਘਰੋਂ ਬਾਹਰ। ਅਤੇ ਡੈਡੀ ਨੂੰ ਮੈਂ ਆਪਦੇ ਕੋਲ ਲੈ ਗਈ ਸੀਗੀ। ਸੁਬਾਹ 4 ਵਜੇ ਦੀ ਗੱਲ ਆ, ਡੈਡੀ ਗਏ ਘਰੇ ਅਤੇ ਇੱਦੋਂ ਮੁੜ ਕੇ 8 ਵਜੇ ਮੈਨੂੰ ਫੋਨ ਆਇਆ ਵੀ ਮੰਮੀ ਦੀ ਸੱਟ ਲੱਗ ਗਈ ਤੁਹਾਡੀ ਦੇ, ਵੀ ਤੁਸੀਂ ਆ ਜਾਓ। ਮਾਰਿਆ ਕਾਪਾ।
ਕੀ ਮਾਰਿਆ ਕੀ? ਕਿੰਨੇ ਵਾਰ ਕੀਤੇ?
ਇੰਨਾ ਨਹੀਂ ਪਤਾ।
ਸਰ 6-7 ਵਾਰ ਹੋਏ ਆ।
ਘਰੇ ਕੌਣ ਸੀਗਾ ਹੋਰ?
ਘਰੇ ਕੋਈ ਨਹੀਂ ਸੀਗਾ, ਅਸੀਂ ਵੀ ਨਹੀਂ ਸੀ ਘਰੇ, ਕੋਈ ਨਹੀਂ ਸੀਗਾ।
ਤੁਸੀਂ ਜਦੋਂ ਤੁਹਾਨੂੰ ਫੋਨ ਆਇਆ ਫਿਰ ਤੁਸੀਂ ਕਿੱਥੇ ਜਦੋਂ?
ਮੈਂ ਆਪਦੇ ਪਿੰਡ ਸੀਗੀ।
ਤੇ ਉਸ ਤੋਂ ਬਾਅਦ ਉਹ ਕੀ ਹੋਇਆ ਸੀ?
ਕੀ ਇਸੇ ਕਰਕੇ ਮਾਰਿਆ, ਸ਼ੱਕ ਕਰਦੇ ਸੀ ਉਹਨਾਂ ਦੇ?
ਹਾਂਜੀ
ਸ਼ੱਕ ਨਹੀਂ, ਪੂਰਾ ਯਕੀਨ ਹੀ ਸੀਗਾ। ਇਹਨਾਂ ਨੇ ਅੱਜ ਦਾ ਦਿਨ ਕੋਰਟ ਮੈਰਿਜ ਕਰਵਾਉਣੀ ਸੀ ਜਿਹੜੇ ਮੁੰਡੇ ਨਾਲ ਇਹ ਗੱਲ ਕਰਦੇ ਸੀ।
ਸੋਨੂੰ, ਕੀ ਹੋਇਆ ਤੁਹਾਡੀ ਮੰਮੀ ਨਾਲ?
ਸਰ, ਮੰਮਾ ਦੇ ਨਾਲ ਮਤਲਬ ਕਿ ਸ਼ੱਕ ਸੀਗਾ ਮੰਮਾ 'ਤੇ, ਅਤੇ ਇਸ ਕਰਕੇ ਪਾਪਾ ਦਾ ਸ਼ੱਕ ਸਹੀ ਸੀ ਨਿਕਲਿਆ। ਉਹਨਾਂ ਦੇ ਨਾਲ ਜਿਹੜੇ ਅੱਜ ਮੁੰਡੇ ਨਾਲ ਅੱਜ ਵਿਆਹ ਕਰਾਉਣਾ ਸੀਗਾ, ਅੱਜ ਕੋਰਟ ਮੈਰਿਜ ਕਰਵਾਉਣੀ ਸੀਗੀ, ਅਤੇ ਉਹ ਅੱਜ ਦੇ ਦਿਨ ਹੀ ਹੋ ਗਿਆ ਜਿਹੜਾ ਕੋਈ ਹੋਣਾ ਸੀਗਾ। ਮਤਲਬ ਕਿ ਪਾਪਾ ਨੇ ਨਾ ਆਏ ਅਤੇ ਘਰੇ ਦੇਖਿਆ ਸੁਬਾਹ 4 ਵਜੇ ਅਤੇ ਸਾਰਾ ਕੁਝ ਸੱਚ ਨਿਕਲਿਆ ਸਰ, ਸਾਰਾ ਕੁਛ।
ਘਰੇ ਡੈਡੀ ਦੇ ਆਉਣ ਤੋਂ ਪਹਿਲਾਂ ਕੋਈ ਸੀਗਾ ਘਰੇ।
ਕੀ ਹੋਇਆ ਕੀ ਫਿਰ?
ਹੋਇਆ ਕੀ?
ਸਰ ਉਹਨਾਂ ਨੇ ਨਾ ਮਾਰਨਾ ਤਾਂ ਉਹਨਾਂ ਦੇ ਸੀਗਾ ਅਤੇ ਮੰਮਾ ਮੂਹਰੇ ਭੱਜ ਕੇ ਹੋ ਗਏ ਅਤੇ ਉਹਨਾਂ ਨੇ ਸੱਟ ਉਹਨਾਂ ਦੇ ਮਾਰਨੀ ਸੀਗੀ, ਅਤੇ ਮੰਮਾ ਜਦੋਂ ਮੂਹਰੇ ਭੱਜ ਕੇ ਹੋ ਗਏ ਅਤੇ ਉਹ ਇੱਕਦਮ ਮਾਰਨ ਲੱਗ ਗਏ। ਉਹਨਾਂ ਨੇ ਦੇਖਿਆ ਨਹੀਂ ਗਾ ਵੀ ਕੌਣ ਮੂਹਰੇ ਆ ਕੌਣ ਨਹੀਂ ਗਾ।
ਕੌਣ ਸੀਗਾ ਘਰੇ?
ਬੰਦਾ ਸੀਗਾ ਸਰ ਨਿੱਕ ਹੈ ਉਹਦਾ ਕਾਕਾ।
ਕਾਹਦੇ ਨਾਲ ਵਾਰ ਕਾਹਦੇ ਨਾਲ ਕੀਤੇ ਡੈਡੀ ਨੇ?
ਕਾਪੇ ਨਾਲ ਸਰ।
ਕਿੰਨੇ ਕੁ ਵਾਰ ਕੀਤੇ ਮਤਲਬ?
ਸਰ 6-7 ਵਾਰ ਹੋਇਆ, ਮਤਲਬ ਕਿ ਬਾਂਹ ਦੀਆਂ ਹੱਡੀਆਂ ਹੁੱਡੀਆਂ ਵੀ ਤੋੜਤੀਆਂ, ਸਾਰਾ ਕੁਝ, ਮਤਲਬ ਕਿ ਸਿਰ ਸੁਰ ਪਾੜਤਾ, ਸਾਰਾ ਕੁਝ ਕਰਤਾ ਬਾਈ, ਅੱਖ ਵੀ ਫਾੜਤੀ।
ਪਰ ਪੰਚਾਇਤੀ ਰਾਜੀਨਾਮਾ ਵੀ ਹੋਇਆ ਸੀਗਾ 2 ਦਿਨ ਪਹਿਲਾਂ।
ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਤਲਾਕ ਪਹਿਲਾਂ ਹੋਇਆ ਸੀ ਇਹਨਾਂ ਦਾ ਵੀ, ਤਲਾਕ ਤੋਂ ਇਹਨਾਂ ਨੂੰ ਹਾਂਜੀ, ਪੰਚਾਇਤੀ ਨਹੀਂ ਸਰ, ਕੋਰਟ 'ਚ ਹੋਇਆ ਸੀਗਾ।
ਪੰਚਾਇਤੀ ਹੋਇਆ ਸੀਗਾ? ਅੱਛਾ।
ਕੋਰਟ 'ਚ ਵੀ ਨਹੀਂ ਹੋਇਆ, ਥਾਣੇ ਹੋਇਆ ਸੀ, ਮਹਿਣੇ ਥਾਣੇ।
ਮੈਨੇ ਥਾਣੇ ਸਰ।
ਅੱਛਾ।
ਅਤੇ ਉੱਥੇ ਜਾ ਕੇ ਉਹਨਾਂ ਨੂੰ ਕਿਹਾ ਵੀ ਸੀਗਾ, ਕੋਰਟ 'ਚ ਵੀ ਗਏ ਸੀਗੇ ਇੱਕ ਦੋ ਵਾਰੀ, ਬਟ ਮੈਨੂੰ ਇੰਨਾ ਪਤਾ ਸੀਗਾ ਵੀ ਮੈਂ ਤਾਂ ਲੁਧਿਆਣੇ ਸੀ ਸਰ ਕੰਮ 'ਤੇ, ਮੈਨੂੰ ਤਾਂ ਪਤਾ ਨਹੀਂ ਗਾ।
ਤੇ ਨਾਲ ਹੀ ਰਹਿੰਦੇ ਸੀ ਹੁਣ ਦੋਨੇ ਇਕੱਠੇ?
ਹਾਂਜੀ, ਨਾਲ ਹੀ ਰਹਿੰਦੇ ਸੀਗੇ, ਇਕੱਠੇ ਹੀ ਰਹਿੰਦੇ ਸੀ ਦੋਨੇ।
ਅੱਛਾ।
ਅਤੇ ਮੈਂ ਤਾਂ ਕੰਮ 'ਤੇ ਹੁੰਦਾ ਸੀਗਾ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਆਹ ਗੱਲਬਾਤ ਹੋਣੀ ਹੈ। ਮੈਂ ਤਾਂ ਕੱਲ੍ਹ ਆਇਆ ਸੀ ਸਰ ਕੰਮ ਤੋਂ ਅਤੇ ਮੈਨੂੰ ਫੋਨ ਆਇਆ ਜਦੋਂ, ਅਤੇ ਮੈਂ ਉਦੋਂ ਹੀ ਜਾ ਕੇ ਫਰੀਦਕੋਟ ਵੱਜਿਆ ਅਤੇ ਫਰੀਦਕੋਟ ਜਾ ਕੇ ਆਹ ਗੱਲ ਦੇਖੀ ਵੀ ਮਤਲਬ।
ਮੌਤ ਹੋ ਗਈ।
ਹਾਂਜੀ, ਮੌਤ ਹੋ ਗਈ ਸੀ ਸਰ।
ਸਰਬਜੀਤ ਕੌਰ ਨਾਂ ਲੇਡੀ ਦਾ ਨਾਂ ਆ ਜੀ, ਬੋਨਾ ਪਿੰਡ ਦੀ ਰਹਿਣ ਵਾਲੀ ਆ। ਹਰਮੇਸ਼ ਸਿੰਘ ਉਸ ਦਾ ਪਤੀ ਸੀਗਾ। ਉਹ ਉਸਦੇ ਕਰੈਕਟਰ ਦੇ ਉੱਪਰ ਸ਼ੱਕ ਕਰਦਾ ਸੀਗਾ। ਉਹਨੇ ਘਰ ਦੇ ਵਿੱਚ ਪਏ ਕਾਪੇ ਦੇ ਨਾਲ ਉਸਦੇ ਫੇਸ ਦੇ ਤਾਂ ਸਿਰ ਦੇ ਉੱਪਰ ਕਾਫੀ ਗੰਭੀਰ ਵਾਰ ਕੀਤੇ। ਕੱਲ੍ਹ ਉਹਨੂੰ ਇਮੀਡੀਏਟਲੀ ਹਾਲਾਤਾਂ ਨੂੰ ਦੇਖਦੇ ਹੋਏ ਉਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਸੀਗਾ। ਉਸ ਤੋਂ ਬਾਅਦ ਵਿੱਚ ਉਹਨੂੰ ਰੈਫਰ ਕਰ ਦਿੱਤਾ ਗਿਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ। ਅੱਜ ਹੁਣੇ ਹੀ ਸਾਨੂੰ ਖਬਰ ਪਤਾ ਲੱਗੀ ਆ ਕਿ ਉਹਦੀ ਦੌਰਾਨੇ ਇਲਾਜ ਮੌਤ ਹੋ ਗਈ। ਅੱਜ ਵਾਧਾ ਜੁਰਮ ਕਰ ਦਿੱਤਾ ਜਾਊਗਾ 302 ਦਾ। ਇਹ ਮੁਕੱਦਮਾ ਦਰਜ ਹੋਇਆ PS Mehna ਦੇ ਵਿੱਚ ਜੀ। ਉਹਦੇ ਗਵਾਂਢੀ ਲਖਵੀਰ ਸਿੰਘ ਦੀ ਸਟੇਟਮੈਂਟ ਦੇ ਉੱਪਰ ਕੇਸ ਰਜਿਸਟਰਡ ਕੀਤਾ ਗਿਆ ਹੈ।
ਤੇ ਹੋਰ ਵੀ ਸੀਗਾ ਘਰ ਦੇ ਵਿੱਚ ਕੋਈ ਜੀ?
ਨਹੀਂ, ਹੋਰ ਕੋਈ ਨਹੀਂ ਸੀ ਘਰ ਦੇ ਵਿੱਚ, ਇਕੱਲੇ ਹੀ ਸੀ ਦੋਵੇਂ ਜਾਣੇ ਉਸ ਸਮੇਂ।
ਤੇ ਕਾਰਨ ਕੀ ਰਿਹਾ ਜੀ?
ਉਹ ਆਪਣੀ ਵਾਈਫ ਦੇ ਉੱਪਰ ਉਹਦੇ ਕਰੈਕਟਰ ਨੂੰ ਲੈ ਕੇ ਕਾਫੀ ਸ਼ੱਕ ਕਰਦਾ ਸੀ।
ਫੜਿਆ ਗਿਆ ਜੀ ਬੰਦਾ?
ਬੰਦਾ ਅਰੈਸਟ ਹੈ ਜੀ।